ਬੋਲੋ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਰੋੜਕੀ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ। ਅਸੀਂ ਅੱਜ ਡੇਰਾ ਬਾਬਾ ਨਾਨਕ ਨੇੜੇ ਪਿੰਡ ਚੱਕ ਗੁਰੂ ਚੱਕ, ਗੁਰੂ ਚੱਕ ਆਏ ਹੋਏ ਹਾਂ ਬਰੇਤੀ ਚੱਕਣ। ਇੱਥੇ ਤਕਰੀਬਨ 200 ਤੋਂ 250 ਕਿੱਲੇ ਦੇ ਵਿੱਚ ਬਹੁਤ ਜ਼ਿਆਦਾ ਰੇਤਾ ਆਇਆ ਹੋਇਆ ਹੈ। ਅਸੀਂ ਪਿੰਡ ਰੋੜਕੀ ਤੋਂ ਸੱਤ ਟਰੈਕਟਰ ਲੈ ਕੇ ਆਏ ਹਾਂ ਜੀ। ਸਾਡੇ ਨੇੜੇ ਦੇ ਪਿੰਡ ਭੂੰਦੜ, ਸਰਦੂਲਗੜ੍ਹ, ਰੋੜੀ ਤੋਂ ਸਾਰੇ ਕੁੱਲ ਮਿਲਾ ਕੇ 40 ਟਰੈਕਟਰ ਆਏ ਹੋਏ ਨੇ। ਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਟਰੈਕਟਰ ਚੱਲ ਰਹੇ ਆ, ਉਹ 2-2, 4-4 ਕਿੱਲੇ ਆ ਜਿਹੜੇ ਉੱਥੇ ਬਰੇਤੀ ਉੱਥੇ ਚੱਲ ਰਹੇ ਨੇ। ਇੱਥੇ ਤਕਰੀਬਨ 250 ਕਿੱਲੇ ਦੇ ਵਿੱਚ ਰੇਤਾ ਪਾਇਆ ਹੋਇਆ ਹੈਗਾ। ਸਾਰੇ ਟਰੈਕਟਰ ਆਪਾਂ ਇੱਥੇ ਚਲਾਈਏ ਤੇ ਜੋ ਆਪਣੇ ਕਿਸਾਨ ਵੀਰਾਂ ਦੀ ਸਹਾਇਤਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।